ਅੱਜ ਮੈਂ ਗੁਰੂ ਸਾਹਿਬ ਦੇ ਅਕਾਲ ਤਖਤ ਸਾਹਿਬ ਤੇ
ਥੋੜੀ ਇੱਧਰ ਨੂੰ ਸਪੇਸ ਦੇ ਕੇ ਵਿੱਚ ਦੇ ਦਿਓ ਨਾ ਸਪੇਸ ਨੂੰ।
ਮੋਬਾਈਲ ਥੱਲੇ ਕਰ।
ਆਇਆ ਹੈਗਾ ਔਰ ਸਾਰਿਆਂ ਨੂੰ ਪਤਾ,
ਕਾਲ।
ਰਿੰਦਰ, ਥੋੜੀ ਜਿਹੀ ਇੱਧਰ ਨੂੰ ਕਰੀ।
ਪੂਰੇ ਸੰਸਾਰ ਭਰ ਦੇ ਵਿੱਚ ਪਤਾ ਹੈਗਾ ਵੀ ਸੀਨੀਅਰ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੇ ਮਰਨ ਵਰਤ ਰੱਖਿਆ ਹੈਗਾ, ਪੰਤਾਲੀ ਦਿਨ ਹੋ ਗਏ।
ਪ੍ਰਦੀਪ, ਪ੍ਰਦੀਪ, ਇੱਧਰ ਨੂੰ ਕਰੀ ਥੋੜੀ ਜਿਹੀ, ਵਿੱਚ ਸਪੇਸ ਵਿੱਚ ਆ। ਤੇ ਫਿਰ ਉੱਪਰ ਨਾ ਨਾ ਰੱਖੋ ਭਾਈ,
ਔਰ ਨੋ ਡਾਊਟ ਮੈਂ ਭਾਰਤੀ ਜਨਤਾ ਪਾਰਟੀ 'ਚ ਕੰਮ ਕਰਦਾ, ਲੇਕਿਨ ਮੈਂ ਕਿਸਾਨ ਹਾਂ।
ਥੋੜੀ ਉੱਤੇ।
ਮੇਰੇ ਨਾਲ ਮੇਰੇ ਪਿੰਡ ਤੋਂ ਸਰਪੰਚ ਸਤਪਾਲ ਸਿੰਘ, ਸਾਬਕਾ ਸਰਪੰਚ ਬਲਵਿੰਦਰ ਸਿੰਘ, ਮੈਂਬਰ ਪੰਚਾਇਤ ਹਰਬੰਸ ਸਿੰਘ,
ਇਹ ਥੋੜੀ ਜਿਹੀ ਨਾਲ।
ਸਰਦਾਰ ਸਰਚਾਨ ਸਿੰਘ ਜੀ ਹੁਣਾਂ ਨੇ ਤਾਂ ਤੁਹਾਨੂੰ ਦੱਸ ਹੀ ਦਿੱਤਾ, ਜਾਂ ਹੋਰ ਲਖਵਿੰਦਰ ਸਿੰਘ ਰੰਧਾਵਾ, ਇਹ ਕਿਸਾਨ ਆਗੂ ਵੀ ਨੇ ਔਰ ਖਾਸ ਕਰਕੇ ਡੱਲੇਵਾਲ ਭਾਰਤੀ ਕਿਸਾਨ ਯੂਨੀਅਨ ਡੱਲੇਵਾਲ ਦੇ ਵਿੱਚ ਇਹ ਲੰਮੇ ਸਮੇਂ ਤੋਂ ਕੰਮ ਕਰਦੇ ਆ। ਇੱਥੇ ਹੁਣ ਡੱਲੇਵਾਲ ਦੀ, ਸੁਖਮਿੰਦਰਪਾਲ ਸਿੰਘ ਗਰੇਵਾਲ ਦੀ, ਸਰਚਾਂਦ ਸਿੰਘ ਦੀ ਜਾਂ ਕਿਸੇ ਦੀ ਗੱਲ ਨਹੀਂ, ਇੱਥੇ ਇੱਕ ਇਨਸਾਨ ਦੀ ਗੱਲ ਹੈ ਵੀ ਆਪਣੇ ਘਰਾਂ 'ਚ ਜੇ ਪਰਿੰਦਾ ਵੀ ਆ ਕੇ ਜ਼ਖਮੀ ਹੋ ਕੇ ਗਿਰ ਜਾਂਦਾ ਤਾਂ ਆਪਾਂ ਅੱਠ ਅੱਠ ਦਸ ਦਸ ਦਿਨ ਉਹਨੂੰ ਮਲਮ ਪੱਟੀ ਕਰਦੇ, ਲੇਕਿਨ ਕਮਿਊਨੀਕੇਸ਼ਨ ਗੈਪ ਸੀ।
ਆਈ ਦੀ ਨਹੀਂ ਨਜ਼ਰ ਆਉਣ ਡਈ।
ਔਰ
ਪ੍ਰਦੀਪ, ਨਾਲ ਫੜ ਲੈ ਆਈਡੀ।
ਨੋ ਡਾਊਟ ਮੈਂ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਨਾਲ ਕੰਮ ਕੀਤਾ।
ਆ ਫੜ ਲੈ, ਇਧਰ ਆ ਜਾ, ਫੜ ਲੈ ਨਾਲ।
ਮੈਂ ਭਾਰਤੀ ਜਨਤਾ ਯੁਵਾ ਮੋਰਚੇ ਦਾ ਪੰਜਾਬ ਪ੍ਰਧਾਨ ਸੀ, ਉਹ ਸਾਡੇ ਇੰਚਾਰਜ ਹੁੰਦੇ। ਸ਼ਿਵਰਾਜ ਸਿੰਘ ਚੌਹਾਨ ਜੀ ਜਿਹੜੇ ਅੱਜ ਕੱਲ੍ਹ ਖੇਤੀਬਾੜੀ ਮੰਤਰੀ ਨੇ, ਉਹ ਮੇਰੇ ਆਲ ਇੰਡੀਆ ਯੂਥ ਵਿੰਗ ਦੇ ਭਾਰਤੀ ਜਨਤਾ ਯੁਵਾ ਮੋਰਚੇ ਦੇ ਪ੍ਰਧਾਨ ਸੀ, ਮੈਂ ਪੰਜਾਬ ਦਾ ਯੁਵਾ ਮੋਰਚੇ ਦਾ ਪ੍ਰਧਾਨ ਸੀ। ਸਾਰੇ ਅਸੀਂ ਪੁਰਾਣੇ ਆ ਔਰ ਕਮਿਊਨੀਕੇਸ਼ਨ ਗੈਪ ਕਰਕੇ ਇੱਕ ਵੱਡਾ ਇਹ ਮਾੜਾ ਸਮਾਂ ਆਇਆ ਹੋਇਆ ਹੈਗਾ।
ਇਹਨੂੰ ਕਹੇ ਅੰਕੋ ਟੇਢੀ ਕਰ ਥੋੜੀ ਜਿਹੀ ਮੇਰੇ। ਇਹਨੂੰ ਕਹੋ ਉਧਰ ਥੋੜੀ ਟੇਢੀ ਕਰਿਓ ਭਾਈ ਇੱਧਰ।
ਔਰ ਨੋ ਡਾਊਟ ਸਾਡਾ ਜਿਹੜਾ ਦੇਸ਼ ਮਹਾਨ ਆ, Honourable Prime Minister of India Shri Narendra Modi ji, ਇਹਦੇ ਕੋਈ ਸ਼ੱਕ ਨਹੀਂ ਉਹ ਸੁਪਰ ਪਾਵਰ ਨੇ, ਲੇਕਿਨ ਸੁਪਰੀਮ ਪਾਵਰ ਕੋਲ ਵੀ ਸਾਡੀ ਗੱਲ ਕਰਨੀ ਬਣਦੀ ਹੈਗੀ ਆ। ਅਕਾਲ ਤਖਤ ਜਿਹੜਾ ਹੈਗਾ ਇਹ ਰੱਬ ਦਾ ਘਰ ਸਾਡਾ ਸੁਪਰੀਮ ਆ ਔਰ ਅਸੀਂ ਚਾਹੁੰਦੇ ਆ ਵੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਜਾਰੀ ਹੋਵੇ, ਜਥੇਦਾਰ ਸਾਹਿਬ ਕਰਨ। ਇੱਕ ਤਾਂ ਗੁਰਸਿੱਖਾਂ ਦੇ ਵਿੱਚ ਮਰਨ ਵਰਤ ਨਹੀਂ ਹੈਗਾ, ਦੂਸਰਾ ਵੀ ਅੱਜ ਡੱਲੇਵਾਲ ਸਾਹਿਬ, ਕੱਲ ਨੂੰ ਕੋਈ ਹੋਰ, ਇਹ ਜਿਹੜੀ ਮਰਨ ਵਰਤ ਸੰਘਰਸ਼ ਚੱਲਦੇ ਆ, ਲੇਕਿਨ ਤਿਲ ਤਿਲ ਰੋਜ਼ ਜੀਵਨ ਘਟਣਾ ਔਰ ਉਸ ਪਾਸੇ ਨੂੰ ਜਾਣਾ, ਉਹ ਮੈਂ ਕਹਿੰਦਾ ਵੀ ਸਾਡੇ ਸਾਰਿਆਂ ਲਈ ਸ਼ਰਮਨਾਕ, ਸਾਡੇ ਚੋਂ ਕੋਈ ਕਿਉਂ ਵਿਦਾ ਹੋਵੇ। ਉਸ ਲਈ ਅਸੀਂ ਅੱਜ ਬੇਨਤੀ ਜੋਦੜੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਸਾਹਿਬ ਕੋਲ ਕਰਨ ਆਏ ਆ ਵੀ ਨੋ ਡਾਊਟ ਮੈਂ ਸ਼ਿਵਰਾਜ ਸਿੰਘ ਚੌਹਾਨ ਹੋਣਾਂ ਨਾਲ, ਮੇਰੇ ਆਲ ਇੰਡੀਆ ਪ੍ਰਧਾਨ ਰਹੇ ਨੇ, ਮੈਂ ਉਹਨਾਂ ਨਾਲ ਗੱਲ ਕੀਤੀ ਹੈਗੀ ਆ। ਸਾਰਿਆਂ ਨੇ ਕਿਹਾ ਵੀ ਅਸੀਂ ਸੰਜੀਦਗੀ ਨਾਲ ਇਹਨੂੰ ਸਾਰੇ ਨੂੰ ਦੇਖਦੇ ਹੈਗੇ ਆ, ਜਿਹੜਾ ਕੁਝ ਕਰਨ ਵਾਲਾ ਹੋਊ ਉਸ ਉਹ ਕਰਨਗੇ। ਔਰ ਲੇਕਿਨ ਸਮਾਂ ਜਿਹੜਾ ਹੈਗਾ ਉਹ ਬੀਤਦਾ ਜਾ ਰਿਹਾ ਹੈਗਾ। ਉਹਦੇ 'ਚ ਅੱਜ ਜਿਹੜੀ ਉਹ ਕਹਿੰਦੇ ਹੈਗੇ ਆਕਸੀਜਨ, ਉਹ ਆਕਸੀਜਨ ਕੇਵਲ ਤੇ ਕੇਵਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਸਾਹਿਬ ਸਰਦਾਰ ਰਘਵੀਰ ਸਿੰਘ ਜੀ, ਉਹਨਾਂ ਦੇ ਔਰ ਗੁਰੂ ਸਾਹਿਬ ਦੇ ਚਰਨਾਂ 'ਚ ਜੋਦੜੀ ਬੇਨਤੀ ਹੈਗੀ ਆ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਇਤਿਹਾਸ ਦੇ ਤੌਰ ਤੇ ਈਵਨ ਸਾਡੇ ਗੁਰੂ ਸਾਹਿਬ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਚਮਕੌਰ ਦੀ ਗੜ੍ਹੀ ਦੇ ਵਿੱਚ ਸਿੰਘਾਂ ਵੱਲੋਂ, ਪੰਜ ਸਿੰਘਾਂ ਵੱਲੋਂ ਉਹਨਾਂ ਨੂੰ ਹੁਕਮਨਾਮਾ ਜਾਰੀ ਕੀਤਾ ਸੀ ਵੀ ਤੁਸੀਂ ਗੁਰੂ ਗੁਰੂ ਸਾਹਿਬ ਤੁਸੀਂ ਚਮਕੌਰ ਦੀ ਗੜ੍ਹੀ ਛੱਡੋ ਤੇ ਗਾਂਹ ਜਾ ਕੇ ਤੁਸੀਂ ਅਗਵਾਈ ਕਰੋ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜਿਹੜਾ ਗੈਰ ਰਾਜਨੀਤਿਕ ਸੰਗਠਨ ਆ ਕਿਸਾਨ ਸੰਯੁਕਤ ਕਿਸਾਨੀ ਮੋਰਚਾ, ਔਰ ਉੱਥੇ ਹੋਰ ਜਿਹੜੇ ਸਮਾਜਿਕ ਆਗੂ ਨੇ ਜਾਂ ਉੱਥੇ ਜਿਹੜੀ ਸੰਗਤ ਆ, ਉਹਨਾਂ ਨੂੰ ਕਹਿਣ ਵੀ ਉਹ ਬੇਨਤੀ ਕਰਨ, ਇੱਥੋਂ ਹੁਕਮਨਾਮਾ ਜਾਰੀ ਕਰਨ ਵੀ ਜਗਜੀਤ ਸਿੰਘ ਡੱਲੇਵਾਲ ਉਹ ਮਰਨ ਵਰਤ ਛੱਡਣ ਔਰ ਅੱਗੇ ਤੋਂ ਕੋਈ ਹੋਰ ਵੀ ਆਗੂ ਮਰਨ ਵਰਤ ਨਾ ਰੱਖੇ। ਸੰਘਰਸ਼ ਜਿਹੜਾ ਹੈਗਾ ਉਹ ਪਹਿਲਾਂ ਵੀ ਚੱਲਦਾ ਆਇਆ, ਗਾਂਹ ਵੀ ਚੱਲਦਾ ਰਹਿਣਾ ਹੈਗਾ, ਔਰ ਕਿਉਂਕਿ ਪੰਜਾਬ ਦੇ ਲੋਕ ਜਿਹੜੇ ਹੈਗੇ ਆ ਉਹ ਸੰਘਰਸ਼ੀ ਨੇ। ਲੇਕਿਨ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਜਾਨ ਦਾ ਸਾਨੂੰ ਚਿੰਤਾ ਹੈਗੀ ਆ, ਔਰ ਮੈਂ ਕਿਸਾਨ ਵੀ ਆ, ਭਾਰਤੀ ਜਨਤਾ ਪਾਰਟੀ ਦੇ ਵਿੱਚ ਮੈਂ ਪਿਛਲੇ ਤੇਤੀ ਸਾਲਾਂ ਤੋਂ ਕੰਮ ਕਰ ਰਿਹਾ ਹੈਗਾ, ਔਰ ਮੇਰੇ ਪਿੰਡ ਨੇ ਹਮੇਸ਼ਾ, ਮੇਰੇ ਇਲਾਕੇ ਨੇ ਮੇਰਾ ਸਹਿਯੋਗ ਦਿੱਤਾ। ਮੈਂ ਆਪਦੇ ਭਰਾਵਾਂ ਦੇ ਨਾਲ, ਕਿਉਂਕਿ ਇਹ ਕਿਸਾਨ ਯੂਨੀਅਨ ਦੇ ਵਿੱਚ ਨੇ, ਸਰਪੰਚ ਵੀ ਨੇ, ਸਾਬਕਾ ਸਰਪੰਚ ਵੀ ਨੇ, ਇਸ ਕਰਕੇ ਇਹ ਬੇਨਤੀ ਜੋਦੜੀ ਕਰਨ ਇੱਥੇ ਆਏ।
ਅੱਛਾ, ਆਪਣਾ ਕਿੰਨੇ ਚਿਰ ਤੋਂ ਸੀ ਜੀ ਤੁਸੀਂ ਦੱਸ ਰਹੇ ਹੋ ਕਿ ਸੀਨੀਅਰ ਲੀਡਰ ਵਜੋਂ ਤੁਸੀਂ ਕੰਮ ਕੀਤਾ, ਵੱਡੇ ਵੱਡੇ ਜਿਹੜੇ ਅਸਲੇ ਕੈਬਨਿਟ ਦੇ ਚਿਹਰੇ ਨੇ ਉਹਨਾਂ ਨਾਲ ਤੁਸੀਂ ਕੰਮ ਕਰਕੇ ਹਟੇ ਹੋ। ਅੱਜ ਜੇ ਗੱਲ ਕਰੀਏ ਕਿਸਾਨੀ ਅੰਦੋਲਨ ਦੀ ਜਾਂ ਕਿਸਾਨੀ ਮੰਗਾਂ ਦੀ, ਬੀਜੇਪੀ ਦਾ ਇਹ ਸਟੈਂਡ ਰਿਹਾ ਕਿ ਤੁਸੀਂ ਪੰਜਾਬ ਵਾਸਤੇ ਆਪਣੀਆਂ ਮੰਗਾਂ ਜਿਹੜੀਆਂ ਨੇ ਉਹ ਲੈ ਲਓ, ਪੂਰੇ ਭਾਰਤ ਵਾਸਤੇ ਨਾ ਮੰਗੋ, ਜਦ ਕਿ ਉਹ ਦੋ ਫੋਰਮਾਂ ਦਾ ਕਹਿਣਾ ਕਿ ਅਸੀਂ ਪੂਰੇ ਭਾਰਤ ਵਾਸਤੇ ਮੰਗਣੀ ਹੈ। ਇਹਨੂੰ ਇਹਨੂੰ ਕਿਸ ਤਰ੍ਹਾਂ ਵੇਖਦੇ ਇਹਦੇ ਬਾਰੇ ਕਿ ਤੁਹਾਡੀ ਉੱਥੇ ਕੋਈ ਗੱਲਬਾਤ ਹੋਈ ਹੈ?
ਦੇਖੋ, ਕਿਸਾਨ ਤਾਂ ਕਿਸਾਨ ਆ, ਉਹ ਚਾਹੇ ਕਿਸੇ ਵੀ ਸੂਬੇ ਦਾ। ਔਰ ਗੁਰੂ ਸਾਹਿਬ ਨੇ ਮੇਰੀ ਪਹਿਲਾਂ ਵੀ ਬੇਨਤੀ ਜੋਦੜੀ ਸੁਣੀ ਹੈਗੀ ਆ, ਕਿਉਂਕਿ ਜਦੋਂ ਕਿਸਾਨੀ ਮੋਰਚਾ ਦਿੱਲੀ ਦੇ ਬਰੂਹਾਂ ਤੇ ਲੱਗਿਆ ਹੋਇਆ ਸੀ, ਉਸ ਸਮੇਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਥਾਨ ਗੁਰਦੁਆਰਾ ਰਕਾਬਗੰਜ ਸਾਹਿਬ, ਉੱਥੇ ਸ੍ਰੀ ਅਖੰਡ ਪਾਠ ਸਾਹਿਬ ਸਾਹਿਬ ਉੱਥੇ ਸ੍ਰੀ ਅਖੰਡ ਪਾਠ ਸਾਹਿਬ ਦੇ ਜਿਹੜੇ ਭੋਗ ਸੀ ਔਰ ਉਹ ਆਏ ਸੀ, ਉੱਥੇ ਬੇਨਤੀ ਜੋਦੜੀ ਕੀਤੀ ਸੀ ਵੀ ਦੋਹਾਂ ਧਿਰਾਂ ਦੀ ਇੱਜ਼ਤ ਰੱਖਦੇ ਹੋਏ ਸੱਚੇ ਪਾਤਸ਼ਾਹ, ਇਹ ਕੋਈ ਹਿੰਦੁਸਤਾਨ ਪਾਕਿਸਤਾਨ ਦਾ ਯੁੱਧ ਨਹੀਂ ਹੈਗਾ।
ਉਹ ਯਾਰ।
ਇਹ ਸਾਡੇ ਬੰਦੇ ਨੇ, ਸੰਘਰਸ਼ੀ ਨੇ, ਯੋਧੇ ਨੇ, ਦੂਰ ਅੰਦੇਸ਼ੀ ਨੇ, ਲੇਕਿਨ ਜਿਹੜਾ ਕਮਿਊਨੀਕੇਸ਼ਨ ਜਾਂ ਮੈਂ ਕਹਿੰਦਾ ਵੀ ਸਾਡੀ ਬਦਕਿਸਮਤੀ ਆ, ਸਾਡੀ ਬਦਕਿਸਮਤੀ ਆ। ਹੁਣ ਜਿਵੇਂ ਪੰਜਾਬ ਦੀ ਜਿਹੜੀ ਲੀਡਰਸ਼ਿਪ ਆ, ਉਹ ਸਾਰੀ ਚਾਹੁੰਦੀ ਹੈਗੀ ਆ, ਸਾਡੀਆਂ ਦੋ ਅੱਖਾਂ ਨੇ ਜੀ। ਹੁਣ ਅਸੀਂ ਸੱਜੀ ਨੂੰ ਕਹੀਏ ਮਾੜੀ ਹੈ ਕਿ ਖੱਬੀ ਨੂੰ ਮਾੜੀ ਕਹੀਏ, ਲੇਕਿਨ ਅੱਜ ਬੇਨਤੀ ਜੋਦੜੀ ਇਹੀ ਆ ਸਾਰਿਆਂ ਵੱਲੋਂ ਵੀ, ਮੈਂ ਤਾਂ ਤੁਹਾਨੂੰ ਵੀ ਕਹੂੰਗਾ, ਤੁਸੀਂ ਵੀ ਅਰਦਾਸ ਬੇਨਤੀ ਕਰੋ ਵੀ ਸਾਡੇ ਪਰਿਵਾਰਾਂ ਦੇ ਵਿੱਚੋਂ ਜਿਹੜਾ ਇੱਕ ਲੀਡਰ ਹੈਗਾ, ਜਿਹੜਾ ਰੋਜ਼ ਘਟ ਰਿਹਾ ਹੈਗਾ, ਉਹ ਸੱਚੇ ਪਾਤਸ਼ਾਹ ਕਰਨ, ਉਹ ਬੇਸ਼ੱਕ ਸੰਘਰਸ਼ ਕਰਦੇ ਰਹਿਣ, ਲੇਕਿਨ ਉਹ ਮਰਨ ਵਰਤ ਉਹਨਾਂ ਦਾ ਖਤਮ ਹੋਵੇ ਤੇ ਉਹ ਵੀ ਆਪਣੇ ਪਰਿਵਾਰਾਂ ਦੇ ਵਿੱਚ ਰਹਿ ਕੇ ਸੰਘਰਸ਼।
ਲੇਕਿਨ ਬੀਜੇਪੀ ਦੇ ਲੀਡਰ ਕਿਉਂ ਨਹੀਂ ਕੇਂਦਰ ਨੂੰ ਸਮਝਾ ਪਾ ਰਹੇ? ਕੀ ਲੱਗਦਾ ਹੈ ਕਿ ਤੁਹਾਡਾ ਵੀ ਕਮਿਊਨੀਕੇਸ਼ਨ ਗੈਪ ਹੈ, ਲੱਗਦਾ ਸਮਝਦਾ?
ਦੇਖੋ, ਕੁਝ ਗੱਲਾਂ ਹੁੰਦੀਆਂ ਨੇ ਇਹਦੇ ਵਿੱਚ। ਹੁਣ ਜਦੋਂ ਸਾਰਿਆਂ ਦੇ ਸਾਹਮਣੇ ਚਾਨਣ ਆ, ਨੋ ਡਾਊਟ ਪੁਰਾਣੇ ਲੋਕਾਂ ਦੇ ਵਿੱਚ ਮੇਰੇ ਨਾਲ ਹੋਰ ਵੀ ਬਹੁਤ ਨੇ। ਅੱਜ ਮੈਂ ਤੁਹਾਡੇ ਜ਼ਰੀਏ Honourable Prime Minister of India Shri Narendra Modi ji ਨੂੰ, ਖਾਸ ਕਰਕੇ ਆਨਰੇਬਲ ਜਿਹੜੇ ਹੋਮ ਮਿਨਿਸਟਰ ਨੇ ਸ਼੍ਰੀ ਅਮਿਤ ਸ਼ਾਹ ਜੀ, ਸਾਡੇ ਪਾਰਟੀ ਦੇ ਪ੍ਰਧਾਨ ਜਗਤ ਪ੍ਰਕਾਸ਼ ਨੱਡਾ ਜੀ, ਉਹਨਾਂ ਨੂੰ ਬੇਨਤੀ ਇਹ ਜ਼ਰੂਰ ਕਰੂੰਗਾ ਵੀ ਆਪਣੇ ਕੋਲ ਕੁੱਲ ਦੁਨੀਆ ਦੇ ਸਾਧਨ ਨੇ, ਆਪਣੇ ਕੋਲ ਸਾਰੀਆਂ ਏਜੰਸੀਜ਼ ਨੇ, ਪ੍ਰਾਈਵੇਟ ਵੀ ਨੇ, ਸਰਕਾਰੀ ਵੀ ਨੇ, ਸੰਗਠਨ ਵੀ ਆ। ਜਿਹੜੇ ਸਾਨੂੰ ਕਮੀ ਕੀ ਲੱਗੀ ਆ ਕੰਮ ਕਰਦੇ ਨੂੰ? ਕਮੀ ਇਹ ਲੱਗੀ ਆ, ਤੁਸੀਂ ਸੱਚੇ ਹੋ ਵੀ ਜਿਹੜੇ ਦਿੱਲੀ ਦੇ ਲੋਕ ਨੇ ਉਹ ਵਪਾਰੀ ਤਾਂ ਵਧੀਆ ਹੋ ਸਕਦੇ ਆ, ਸਭ ਤੋਂ ਵਧੀਆ ਪੱਗਾਂ ਵੀ ਬੰਨ੍ਹਦੇ ਹੋਣਗੇ, ਲੇਕਿਨ ਜੇ ਅਸੀਂ ਪੰਜਾਬ ਦੇ ਪਿੰਡਾਂ ਦੇ ਵਿੱਚ ਜਾਣਾ, ਪੰਜਾਬ ਦੇ ਖੇਤਾਂ ਦੇ ਵਿੱਚ ਜਾਣਾ, ਤਾਂ ਜਿਹੜੇ ਇੱਥੇ ਜ਼ਮੀਨੀ ਲੋਕ ਨੇ, ਜਿਨ੍ਹਾਂ ਦੇ ਨਾਲ ਲੋਕਾਂ ਦਾ ਜੁੜਾਵ ਆ, ਉਹਨਾਂ ਦੇ ਨਾਲ ਬੈਠ ਕੇ ਜਿਹੜੀਆਂ ਗੱਲਾਂ ਬਾਤਾਂ ਹੋਣਗੀਆਂ ਤਾਂ ਪੰਜਾਬ ਦੇ ਜਿਹੜੇ ਆਗੂ ਨੇ ਉਹ ਵਧੀਆ ਤਰੀਕੇ ਨਾਲ ਇਹ ਮਸਲੇ ਦਾ ਹੱਲ ਕਰ ਸਕਦੇ ਹੈਗੇ ਆ, ਬਜਾਏ ਕਿ ਜਿਹੜੇ ਦਿੱਲੀ ਦੇ ਉਹ ਵਪਾਰ ਤਾਂ ਵਧੀਆ ਕਰ ਸਕਦੇ ਆ ਔਰ ਵਧੀਆ ਪੱਗਾਂ ਵੀ ਬੰਨ੍ਹ ਸਕਦੇ ਹੈਗੇ ਆ। ਜਿਹੜੇ ਕੁਝ ਲੋਕਾਂ ਦੀ ਉੱਥੇ ਐਂਟਰੀ ਹੋ ਚੁੱਕੀ ਹੈਗੀ ਆ, ਉਹ ਐਂਟਰੀ ਦਾ ਨੁਕਸਾਨ ਪੰਜਾਬ ਨੂੰ ਹੋ ਰਿਹਾ। ਔਰ ਪੰਜਾਬ ਦੀ ਗੱਲ ਕਰਨੀ ਆ ਪੰਜਾਬੀਆਂ ਨਾਲ ਕਰਨ, ਜੇ ਦਿੱਲੀ ਦੀ ਗੱਲ ਕਰਨੀ ਆ ਦਿੱਲੀ ਨਾਲ ਕਰਨ। ਇਹ ਜ਼ਰੂਰ ਤੁਹਾਡੇ ਰਾਹੀਂ ਮੈਂ ਬੇਨਤੀ।
ਅੱਜ ਵੀ ਇੱਕ ਕਿਸਾਨ ਨੇ ਸੁਸਾਈਡ ਕੀਤੀ ਜੀ, ਉਹ ਤੇ ਮੋਦੀ ਸਾਹਿਬ ਨੂੰ ਸਿੱਧਾ ਜ਼ਿੰਮੇਵਾਰ ਠਹਿਰਾ ਰਹੇ ਨੇ ਔਰ ਕਹਿ ਰਹੇ ਨੇ ਡੱਲੇਵਾਲ ਸਾਹਿਬ ਨੂੰ ਲੈ ਕੇ। ਕੀ ਲੱਗਦਾ ਕਿ ਇਸ ਤਰ੍ਹਾਂ ਹੀ ਕਿਸਾਨ ਸ਼ਹਾਦਤਾਂ ਪਾਉਂਦੇ ਰਹੇ ਤੇ ਸ਼ਾਇਦ ਇਹ ਆਂਦਾ ਤਾਂ ਜੇ ਉਹ ਗਵਾਲਾ
ਦੇਖੋ, ਅੱਜ ਸ਼ਰਮ ਇਸ ਗੱਲ ਦੀ ਵੀ ਆ ਰਹੀ ਆ ਵੀ ਜਿਹੜਾ ਲੋਕਾਂ ਦਾ ਢਿੱਡ ਭਰਦਾ, ਜਿਹੜਾ ਕਿਸਾਨ ਆਵਾਮ ਦਾ ਢਿੱਡ ਭਰਦਾ, ਉਹ ਅੱਜ ਭੁੱਖ ਹੜਤਾਲ ਤੇ ਬੈਠਾ। ਦੂਜੀ ਗੱਲ, ਜਿਹੜਾ ਸੁਸਾਈਡ ਹੈਗਾ, ਉਹ ਗੁਰੂ ਸਾਹਿਬ ਨੇ ਵੀ ਕਿਹਾ ਹੈਗਾ, ਉਹ ਚਾਹੇ ਕੋਈ ਵੀ ਕਰਦਾ, ਉਹ ਨਹੀਂ ਕਰਨਾ ਚਾਹੀਦਾ। ਉਹ ਸਾਡੇ ਸ਼ਾਸਤਰਾਂ 'ਚ, ਸਾਡੇ ਧਰਮ ਦੇ ਵਿੱਚ ਵੀ ਲਿਖਿਆ ਹੈਗਾ। ਲੇਕਿਨ ਸੁਸਾਈਡ ਪਹਿਲਾਂ ਵੀ ਹੁੰਦੇ ਹੈਗੇ ਆ, ਪੰਜਾਬ 'ਚ ਵੀ ਹੋਏ ਆ, ਦੇਸ਼ 'ਚ ਵੀ ਹੋਏ ਹੈਗੇ ਆ। ਔਰ ਆਪਦੀ ਸਰਕਾਰ ਨੂੰ, ਆਪਦੇ Honourable Prime Minister of India ਨੂੰ, ਆਪਣੇ ਗ੍ਰਹਿ ਮੰਤਰੀ ਨੂੰ, ਆਪਣੇ ਪਾਰਟੀ ਦੇ ਪ੍ਰਧਾਨ ਨੂੰ ਇਹੀ ਬੇਨਤੀ ਕਰੂੰਗਾ, ਜਿੱਥੇ ਜੋਦੜੀ ਬੇਨਤੀ ਅਰਜ਼ੋਈ ਕੀਤੀ ਆ, ਉੱਥੇ ਇਹ ਕਹੂੰਗਾ ਵੀ ਜ਼ਮੀਨੀ ਜਿਹੜੇ ਆਗੂ ਨੇ ਉਹਨਾਂ ਨੂੰ ਬੁਲਾ ਕੇ ਪੰਜਾਬ ਦਾ ਮਸਲਾ ਹੱਲ ਕਰਨ, ਤਾਂ ਕਿ ਭਵਿੱਖ ਦੇ ਵਿੱਚ ਇਹੋ ਜਿਹਾ ਮੋਰਚਾ ਨਾ ਲੱਗੇ। ਕਿਉਂਕਿ ਗੁਰੂ ਸਾਹਿਬ ਨੇ ਇਹ ਫੌਜ ਜਿਹੜੀ ਸੀ, ਇਹ ਥਾਪੀ ਸੀ ਵੀ ਦੇਸ਼ ਤੇ ਧਰਮ ਦੀ ਰੱਖਿਆ ਲਈ। ਸ੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਦੇਸ਼ ਔਰ ਧਰਮ ਦੀ ਰੱਖਿਆ ਲਈ ਕੁਰਬਾਨੀ ਕੀਤੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦੇਸ਼ ਔਰ ਧਰਮ ਦੀ ਰੱਖਿਆ ਦੇ ਲਈ ਸਰਬੰਸ ਵਾਰਿਆ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦੇਸ਼ ਤੇ ਧਰਮ ਦੀ ਰੱਖਿਆ ਲਈ ਰੱਖਿਆ ਲਈ ਖਾਲਸਾ ਜਿਹੜਾ ਹੈਗਾ ਉਹਨੂੰ ਉਹਨੂੰ ਅੰਮ੍ਰਿਤ ਛਕਾ ਕੇ ਤਿਆਰ ਬਰ ਤਿਆਰ ਕੀਤਾ ਵੀ ਇਹ ਤੁਹਾਡੇ ਦੇਸ਼ ਤੇ ਧਰਮ ਦੀ ਰੱਖਿਆ ਲਈ ਤਿਆਰ ਆ। ਉਹਦੀ ਬਦੌਲਤ ਹੀ ਅਸੀਂ ਜਿਹੜੀਆਂ ਪਾਕਿਸਤਾਨ ਦੀਆਂ ਪਹਿਲੀਆਂ ਲੜਾਈਆਂ ਸੀ, ਆਖਰੀ ਮੋਰਚੇ ਤੱਕ ਇਹ ਲੋਕ ਅਮਨੀਸ਼ਨ ਤੇ ਰਾਸ਼ਨ ਪਹੁੰਚਾਉਂਦੇ ਰਹੇ ਸੀ, ਜਿੱਤੀਆਂ। ਪੰਜਾਬ ਜਿੱਦਣ ਖੁਸ਼ ਹੋ ਗਿਆ, ਦੁਨੀਆ ਭਰ ਦੇ ਵਿੱਚ ਡੰਕਾ ਵੱਜੂਗਾ। ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਸਾਹਿਬ, ਅਮਿਤ ਸ਼ਾਹ ਜੀ, ਪੰਜਾਬੀ ਖੁਸ਼ ਨੇ ਤਾਂ ਦੁਨੀਆ ਭਰ ਤੇ ਰਾਜ ਕਰੋਗੇ, ਤੁਹਾਡਾ ਰਾਜ ਕਦੇ ਨਹੀਂ ਜਾਊਗਾ। ਔਰ ਇਹੀ ਬੇਨਤੀ ਕਰਦਾ ਹੋਇਆ ਉਹਨਾਂ ਨੂੰ ਵੀ ਬੇਨਤੀ ਕਰਦਾ ਤੇ ਭਾਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੂਹਰੇ ਵੀ ਜੋਦੜੀ ਬੇਨਤੀ ਕੀਤੀ ਆ, ਸ਼੍ਰੀ ਹਰਿਮੰਦਰ ਸਾਹਿਬ ਦੇ ਵੀ ਨਤਮਸਤਕ ਹੁੰਨਾ ਤੁਹਾਡੇ ਰਾਹੀਂ, ਜਿੱਥੇ ਅਸੀਂ ਉੱਥੇ ਜਾ ਕੇ ਆਵਾਜ਼ ਬੁਲੰਦ ਕਰਦੇ ਹੈਗੇ ਆ। ਕੋਈ ਲੋੜ ਨਹੀਂ ਕਿਸੇ ਅਹੁਦੇ ਦੀ, ਕਿਸੇ ਜ਼ਿੰਮੇਵਾਰੀ ਦੀ। ਮੇਰਾ ਖਿੱਤਾ, ਮੇਰੇ ਮੇਰੇ ਪੰਜਾਬੀ ਵਪਾਰੀ ਜਾਂ ਵਪਾਰੀ ਉਹ ਤੜਪ ਰਿਹਾ ਹੈਗਾ ਕਿਉਂਕਿ ਉਹ ਰਾਹ ਨਹੀਂ ਖੁੱਲਾ ਹੈਗਾ। ਕਿਸਾਨ ਆਪਦਾ ਤੜਪ ਰਿਹਾ, ਨਾ ਇੱਥੇ ਵਪਾਰੀ ਉਹਦਾ ਵਪਾਰ ਖੁੱਲ ਕੇ ਹੋਵੇ, ਕਿਸਾਨ ਆਪਦੇ ਘਰ ਨੂੰ ਆਵੇ, ਕਾਰਖਾਨੇਦਾਰ ਜਿਹੜਾ ਹੈਗਾ ਉਹ ਵੀ ਸੁੱਖਾ ਪੰਜਾਬ ਦੇ ਵਿੱਚ ਬਤੀਤ ਕਰੇ ਆਪਣਾ ਸਮਾਂ। ਇਸ ਕਰਕੇ ਅੱਜ ਜੋਦੜੀ ਬੇਨਤੀ ਆ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਤੁਸੀਂ ਇੱਥੇ ਆਏ ਹੋ ਔਰ ਮੈਨੂੰ ਲੱਗਦਾ ਹੈਗਾ ਵੀ ਸਾਡੀ ਇਹ ਆਵਾਜ਼, ਸਾਰਿਆਂ ਦੀ ਆਵਾਜ਼ ਬਿਰਥੀ ਨਹੀਂ ਜਾਂਦੀ ਜੀ, ਜਨ ਕੀ ਅਰਦਾਸ ਪਿਆਰੇ। ਔਰ ਬਾਕੀ ਮੈਂ ਗੁਰੂ ਸਾਹਿਬ ਦਾ ਉਹ ਸ਼ਬਦ ਵੀ ਦੇ ਸ਼ਿਵਾ ਬਰ ਮੋਹੇ ਹੈ ਸ਼ੁਭ ਕਰਮਨ ਤੇ ਕਬਹੂੰ ਨਾ ਟਰੂ, ਨਾ ਟਰੂ ਅਰ ਸੋ ਜਬ ਜਾਏ ਲਰੂ, ਨਿਸ਼ਚੈ ਕਰ ਆਪਣੀ ਜੀਤ ਕਰੂੰ। ਫਤਿਹ ਸਾਡੀ ਸਾਰਿਆਂ ਦੀ ਫਤਿਹ ਹੋਊਗੀ, ਸਾਡੀ ਆਵਾਜ਼ ਉਸ ਗੁਰੂਆਂ ਤੇ ਜਾਊਗੀ ਔਰ ਡੱਲੇਵਾਲ ਸਾਹਿਬ ਵੀ, ਉਹਨਾਂ ਨੂੰ ਵੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਥਾਪੜਾ ਮਿਲੂਗਾ, ਉਹ ਵੀ ਆਪਦੇ ਘਰੇ ਜਾਵੇ। ਧੰਨਵਾਦ।